ਉਹਨਾਂ ਨਾਲ ਆਪਾਂ ਫੋਨ ਤੇ ਗੱਲਬਾਤ ਕਰਾਂਗੇ। ਦੱਸ ਦਈਏ ਕਿ ਉਹ ਐਸਐਸ ਮਿਸਟ੍ਰੈਸ ਨੇ P M Shri multipurpose senior secondary smart school Patiala ਵਿਖੇ। ਉਹਨਾਂ ਨਾਲ ਆਪਾਂ ਨਵੇਂ ਸਾਲ ਦੀਆਂ ਸੰਬੰਧਿਤ ਕੁਝ ਗੱਲਾਂ ਬਾਤਾਂ ਕਰਾਂਗੇ ਤੇ ਜਿਹੜੀਆਂ ਛੁੱਟੀਆਂ ਚੱਲ ਰਹੀਆਂ ਨੇ ਉਹਨਾਂ ਨਾਲ ਸੰਬੰਧਿਤ ਵੀ ਗੱਲਾਂ ਕਰਾਂਗੇ। ਤੇ ਆਓ ਫਿਰ ਮੈਮ ਨੂੰ ਆਪਾਂ ਫੋਨ ਲਾਈਨ ਤੇ ਲੈਂਦੇ ਹਾਂ। ਹੈਲੋ
ਹਾਂਜੀ,
ਮੈਮ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਜੀ Raj Kaur ਮੈਮ, ਤੁਸੀਂ ਪਹਿਲਾਂ ਇਹ ਦੱਸੋ, ਠੀਕ ਠਾਕ ਹੋ?
ਹਾਂਜੀ, ਠੀਕ ਠਾਕ, ਵਧੀਆ।
ਜੀ ਤੁਸੀਂ ਹਾਂਜੀ
ਹਾਂ, ਮੇਰੇ ਵੱਲੋਂ ਮੇਰੇ ਵੱਲੋਂ ਪਟਿਆਲਾ ਦੇ ਸਾਰੇ ਸਰੋਤਿਆਂ ਨੂੰ, ਅਕਾਸ਼ਬਾਣੀ ਨਾਲ ਜੋ ਵੀ ਜੁੜੇ ਹੋਏ ਨੇ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਨਾਲ ਦੀ ਨਾਲ ਨਵੇਂ ਵਰ੍ਹੇ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ।
ਜੀ ਜੀ, ਤੁਹਾਨੂੰ ਵੀ ਮੈਮ ਨਵੇਂ ਵਰੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਛਾ, ਆਪਾਂ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਸਾਨੂੰ ਇਹ ਦੱਸੋ, ਮੈਨੂੰ ਪਤਾ ਲੱਗਿਆ ਸੀ ਕਿ ਤੁਸੀਂ ਲੇਖਕ ਵੀ ਹੋ, ਅਧਿਆਪਕਾਂ ਦੇ ਨਾਲ-ਨਾਲ ਲਿਖਦੇ ਵੀ ਹੋ।
ਬਹੁਤ ਬਹੁਤ ਸ਼ੁਕਰੀਆ। ਹਾਂਜੀ ਹਾਂ ਹਾਂਜੀ
ਕੁਝ ਨਵੇਂ ਸਾਲ ਤੇ ਲਿਖਿਆ ਹੋਇਆ ਤੁਸੀਂ ਤਾਂ ਸਾਨੂੰ ਜ਼ਰੂਰ ਸੁਣਾ ਦਿਓ।
ਹਾਂਜੀ, ਮੈਂ ਕਵਿਤਾ ਲਿਖੀ ਹੈ ਨਵੇਂ ਸਾਲ ਤੇ, ਤੇ ਮੈਂ ਤੁਹਾਨੂੰ ਸੁਣਾਉਣੀ ਹੈ।
ਜੀ। ਹਾਂਜੀ।
ਹਾਂ, ਕਵਿਤਾ ਦਾ ਨਾਮ ਹੈ ਨਵੇਂ ਵਰ੍ਹੇ ਦੀ ਆਮਦ।
ਜੀ।
ਹਾਂਜੀ। ਸੁੱਖਾਂ ਬੱਧਾ ਸਾਲ ਇਹ ਆਵੇ, ਖੁਸ਼ੀਆਂ ਖੇੜੇ ਨਾਲ ਲਿਆਵੇ, ਫਿਕਰ ਰਹੇ ਨਾ ਕਾਈ, ਜੀ ਨਵੇਂ ਸਾਲ ਦੀ ਸਭ ਨੂੰ ਲੱਖ ਲੱਖ ਹੋਵੇ ਵਧਾਈ। ਮੋਹ ਦੀਆਂ ਤੰਦਾਂ ਭਰੀਆਂ ਹੋਵਣ, ਮੁਸੀਬਤਾਂ ਡਾਢੀਆਂ ਡਰੀਆਂ ਹੋਵਣ, ਹੋ ਜਾਵੇ ਪੀੜ ਪਰਾਈ, ਜੀ ਨਵੇਂ ਸਾਲ ਦੀ ਸਭ ਨੂੰ ਲੱਖ ਲੱਖ ਹੋਵੇ ਵਧਾਈ। ਤੇ ਮੈਂ ਇੱਕ ਅਧਿਆਪਕ ਹਾਂ, ਸੋ ਅਧਿਆਪਕਾਂ ਦੇ ਨਾਲ ਸੰਬੰਧਿਤ ਵੀ ਲਿਖਿਆ ਇੱਕ।
ਹਾਂਜੀ ਜੀ।
ਅਧਿਆਪਕ ਭੱਜੇ ਜਮਾਤ 'ਚ ਆਉਣ, ਬੱਚਿਆਂ ਨੂੰ ਜੀਵਨ ਜਾਚ ਸਿਖਾਉਣ, ਜ਼ੋਰ ਲਾ ਕੇ ਕਰਾਉਣ ਪੜ੍ਹਾਈ, ਜੀ ਨਵੇਂ ਸਾਲ ਦੀ ਸਭ ਨੂੰ ਲੱਖ ਲੱਖ ਹੋਵੇ ਵਧਾਈ।
ਹਮ ਜੀ।
ਅੰਨ ਧਨ ਦੇ ਵਿੱਚ ਵਾਧਾ ਹੋਵੇ, ਕਿਰਤੀ ਕਿਸਾਨ ਨਾ ਦੁੱਖ ਕੋਈ ਢੋਵੇ, ਫਸਲ ਹੋਵੇ ਦੂਣ ਸਵਾਈ, ਜੀ ਨਵੇਂ ਸਾਲ ਦੀ ਸਭ ਨੂੰ ਲੱਖ ਲੱਖ ਹੋਵੇ ਵਧਾਈ।
ਜੀ, ਬਹੁਤ ਖੂਬ, ਬਹੁਤ ਖੂਬ ਮੈਮ, ਬਹੁਤ ਸੋਹਣਾ ਤੁਸੀਂ ਲਿਖਿਆ ਤੇ ਨਵੇਂ ਸਾਲ ਦੀਆਂ ਵਧਾਈਆਂ ਤੁਹਾਡੀਆਂ ਪਹੁੰਚ ਗਈਆਂ ਨੇ ਸਾਡੇ ਸੁਣਨ ਵਾਲਿਆਂ ਕੋਲ।
ਹਾਂਜੀ
ਅੱਛਾ ਮੈਮ, ਇਹ ਦੱਸੋ ਕਿ ਨਵੇਂ ਸਾਲ ਤੇ ਨਾ, ਨਵੇਂ ਸਾਲ ਨਾਲ ਸੰਬੰਧਿਤ ਹੀ ਆਪਾਂ ਗੱਲਬਾਤ ਕਰਦੇ ਹਾਂ, ਆਪਾਂ ਨਾ ਬਹੁਤ ਸਾਰੇ ਰੈਜ਼ੋਲੂਸ਼ਨਸ ਲੈ ਲੈਂਦੇ ਹਾਂ।
ਹਾਂਜੀ, ਬਹੁਤ ਬਹੁਤ ਹਾਂਜੀ
ਆਪਾਂ ਸੋਚਦੇ ਹਾਂ ਕਿ ਵੀ ਨਵਾਂ ਸਾਲ ਚੜ੍ਹੇਗਾ, ਇਕੱਤੀ ਤਰੀਕ ਨੂੰ ਆਪਾਂ ਬਹੁਤ ਕੁਝ ਸੋਚ ਕੇ ਸੌਂਦੇ ਹਾਂ ਕਿ ਪਹਿਲੀ ਤਰੀਕ ਹੋਏਗੀ, ਜਨਵਰੀ ਮਹੀਨਾ ਹੋਏਗਾ, ਤਾਂ ਅਸੀਂ ਆਪਣੀ ਜ਼ਿੰਦਗੀ ਪਤਾ ਨਹੀਂ ਕੀ ਕੀ ਕੁਝ ਬਦਲ ਦੇਣੀ ਹੈ।
ਹਾਂਜੀ ਹਾਂਜੀ ਹਾਂਜੀ
ਅਸੀਂ ਬਹੁਤ ਸੋਚਦੇ ਹਾਂ, ਪਰ ਜਦੋਂ ਹੀ ਸਵੇਰ ਹੁੰਦੀ ਹੈ ਨਾ ਪਹਿਲੀ ਤਰੀਕ, ਤਾਂ ਪਤਾ ਨਹੀਂ ਆਪਣੇ ਮਨ ਨੂੰ ਕੀ ਹੋ ਜਾਂਦਾ।
ਹਾਂਜੀ ਹਾਂਜੀ
ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ। ਨਹੀਂ, ਦੇਖੋ ਤਾਂ ਜੀ, ਹਰ ਨਵਾਂ ਸੂਰਜ ਹੈ ਜਿਹੜਾ ਨਵੀਂ ਆਸ ਦੀਆਂ ਕਿਰਨਾਂ ਲੈ ਕੇ ਚੜ੍ਹਦਾ ਹੈ।
ਜੀ।
ਪਰ ਚਲੋ ਅਸੀਂ ਜਦੋਂ ਇਕੱਤੀ ਦਸੰਬਰ ਹੈ, ਸਾਨੂੰ ਲੱਗਦਾ ਵੀ ਨਵਾਂ ਸਾਲ ਹੈ ਜਿਹੜਾ, ਅਸੀਂ ਕੋਈ ਨਾ ਕੋਈ ਸੰਕਲਪ ਹੈ ਜਿਹੜਾ ਅਸੀਂ ਲਵਾਂਗੇ ਤੇ ਅਸੀਂ ਨਵੇਂ ਸਾਲ ਨਵੀਂ ਸ਼ੁਰੂਆਤ ਇੱਕ ਕਰਦੇ ਹਾਂ ਤੇ ਉਸ ਦੇ ਵਿੱਚ ਕੋਈ ਨਾ ਕੋਈ ਅਸੀਂ ਸੰਕਲਪ ਵੀ ਰੱਖਦੇ ਹਾਂ।
ਹਮ ਹਮ
ਤੇ ਹਾਂਜੀ, ਵੀ ਨਵੇਂ ਸਾਲ ਦੇ ਵਿੱਚ ਕਿਉਂਕਿ ਜਿਹੜਾ ਪੁਰਾਣਾ ਪੁਰਾਣਾ ਹੋ ਗਿਆ ਉਹ, ਤੇ ਉਸ ਤੋਂ ਅਸੀਂ ਸਿੱਖਦੇ ਵੀ ਬਹੁਤ ਕੁਛ ਹਾਂ।
ਜੀ।
ਮੈਨੂੰ ਲੱਗਦਾ ਵੀ ਅਸੀਂ ਨਵੇਂ ਸਾਲ ਦੇ ਵਿੱਚ ਨਵੀਂ ਸ਼ੁਰੂਆਤ ਦੇ ਵਿੱਚ ਨਵੀਂ ਸ਼ੁਰੂਆਤਾਂ ਕਰਾਂਗੇ।
ਹੂੰ ਜੀ।
ਹਾਂਜੀ।
ਕਿਉਂਕਿ ਦੇਖੋ, ਦਿਨ ਤਾਂ ਉਹੀ ਹੁੰਦਾ, ਉਹੀ ਸੂਰਜ ਚੜ੍ਹਨਾ ਹੁੰਦਾ, ਉਹੀ ਰਾਤ ਨੂੰ ਚੰਦਰਮਾ ਨੇ ਚੜ੍ਹਨਾ ਹੁੰਦਾ, ਰਾਤ ਛਿਪ ਜਾਂਦੀ ਹੈ, ਸਵੇਰ ਖੁਸ਼ੀਆਂ ਲੈ ਕੇ ਆਉਂਦੀ ਹੈ।
ਹਾਂਜੀ। ਹਾਂਜੀ।
ਪਰ ਇਹ ਮੈਨੂੰ ਐ ਲੱਗਦਾ ਹੁੰਦਾ ਕਿ ਇਹ ਇੱਕ ਤਰੀਕਾ ਨਾ, ਇੱਕ ਬਹਾਨਾ ਹੁੰਦੀਆਂ ਨੇ ਕਿ ਚਲੋ ਆਪਾਂ ਥੋੜਾ ਜਿਹਾ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਅ ਲੈ ਆਈਏ ਜਾਂ ਖੁਸ਼ੀਆਂ ਸਾਂਝੀਆਂ ਕਰਨ ਦਾ ਇਹ ਮੌਕਾ ਹੁੰਦਾ ਹੈ ਜੀ।
ਹਾਂਜੀ। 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 ਮੌਕਾ ਹੁੰਦਾ ਹੈ। ਹਾਂਜੀ।
ਤੇ ਅੱਜ ਦਿਨ ਵੀ ਸੋਮਵਾਰ ਹੈ, ਸੋ ਤੁਸੀਂ ਨੌਕਰੀ ਪੇਸ਼ਾ ਹੋ, ਪਹਿਲਾਂ ਤੁਹਾਨੂੰ ਤੁਸੀਂ ਤਾਂ ਅਧਿਆਪਕ, ਤੁਹਾਨੂੰ ਛੁੱਟੀਆਂ ਚੱਲ ਰਹੀਆਂ ਹੋਣੀਆਂ, ਹੈ ਨਾ ਜੀ?
ਹਾਂਜੀ। ਹਾਂਜੀ। ਹਾਂਜੀ, ਛੁੱਟੀਆਂ ਕਿਉਂਕਿ ਠੰਡ ਬਹੁਤ ਜ਼ਿਆਦਾ ਹੈ।
ਹਾਂ, ਤੇ ਜਿਹੜੇ ਹੋਰ ਨੌਕਰੀ ਪੇਸ਼ਾ ਨੇ ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੋਗੇ ਕਿ ਹਾਂ ਅੱਜ ਸੋਮਵਾਰ ਹੈ, ਨਵਾਂ ਸਾਲ ਵੀ ਹੈ, ਪਹਿਲਾ ਸੋਮਵਾਰ ਹੈ ਅੱਜ ਤਾਂ?
ਹਾਂਜੀ।
ਜੀ।
ਹਾਂਜੀ। ਨਹੀਂ, ਸਾਰਿਆਂ ਨੂੰ ਵੈਸੇ ਤਾਂ ਸਾਰੇ ਹੀ ਦਿਨ ਜਿਵੇਂ ਤੁਸੀਂ ਦੱਸਿਆ ਇੱਕੋ ਜਿਹੇ ਹੁੰਦੇ ਨੇ, ਪਰ ਜਿਸ ਤਰ੍ਹਾਂ ਤੁਸੀਂ ਲੈ ਕੇ ਚੱਲਦੇ ਆ ਕਿ ਜਨਵਰੀ ਦਾ ਪਹਿਲਾ ਜਿਹੜਾ ਹੁਣ ਨਵਾਂ ਹਰ ਤਰੀਕਾਂ ਨੇ ਜਿਹੜੀਆਂ ਸੱਤ ਤਰੀਕ ਤੱਕ ਛੇ ਤੱਕ ਨਵੀਆਂ ਹੀ ਆਉਣਗੀਆਂ, ਵੀ ਨਵੀਂ ਅਸੀਂ ਸ਼ੁਰੂਆਤ, ਵੈਸੇ ਤਾਂ ਸਾਡੇ ਸਕੂਲ ਸੀ ਜਿਹੜੇ ਬੱਚਿਆਂ ਦੇ ਖੁੱਲ ਜਾਣੇ ਸੀ, ਪਰ ਤੁਹਾਨੂੰ ਵੀ ਪਤਾ ਵੀ ਮੌਸਮ ਹੈ ਜਿਹੜਾ ਬਹੁਤ ਠੰਡਾ ਹੈ ਤੇ ਨਾਲ ਦੀ ਨਾਲ ਜਿਹੜੀ ਧੁੰਦ ਹੈ ਇਸ ਚੀਜ਼ ਦਾ ਜ਼ਿਆਦਾ, ਕਿਉਂਕਿ ਆਉਣਾ ਜਾਣਾ ਬੱਚਿਆਂ ਨੂੰ, ਸਪੈਸ਼ਲੀ ਛੋਟੇ ਬੱਚੇ ਨੇ, ਟੀਚਰਸ ਨੂੰ ਵੀ ਦੂਰੋਂ ਨੇੜਿਓਂ ਆਉਂਦੇ ਨੇ, ਨੌਕਰੀਆਂ ਕਰਦੇ ਨੇ, ਤੇ ਪਰ ਪਰ ਫਿਰ ਵੀ ਅਸੀਂ ਬੱਚਿਆਂ ਦੇ ਨਾਲ ਪੂਰੀ ਤਰ੍ਹਾਂ ਜੁੜੇ ਹੋਏ ਹਾਂ।
ਜੀ। ਹਮ ਜੀ। ਹਮ ਜੀ। ਹਮ ਜੀ। ਅੱਛਾ ਜੀ, ਉਹ ਕਿੱਦਾਂ ਜੀ?
ਹਾਂਜੀ, ਦੇਖੋ ਆਨਲਾਈਨ ਵੀ ਬੱਚਿਆਂ ਨੂੰ ਅਸੀਂ ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਹਾਂ, ਕਲਾਸਿਸ ਵੀ ਲੈ ਰਹੇ ਹਾਂ ਉਹਨਾਂ ਦੀਆਂ, ਤੇ ਤਕਰੀਬਨ ਬੱਚਿਆਂ ਨੂੰ ਇਹ ਜ਼ਰੂਰ, ਕਿਉਂਕਿ ਫਿਕਰ ਵੀ ਹੈ ਸਾਨੂੰ, ਪ੍ਰੀਖਿਆਵਾਂ ਨੇ ਜਿਹੜੀਆਂ ਸਿਰ ਤੇ ਆ ਗਈਆਂ ਬੱਚਿਆਂ ਦੀਆਂ, ਤੇ ਮੈਂ ਪੇਰੈਂਟਸ ਨੂੰ ਅਕਾਸ਼ਵਾਣੀ ਦੇ ਥਰੂ ਜ਼ਰੂਰ ਕਹਿਣਾ ਚਾਹੂੰਗੀ ਕਿ ਮਾਪਿਆਂ ਦੀ ਜ਼ਿੰਮੇਵਾਰੀ ਹੁਣ ਸਾਡੇ ਨਾਲ ਅਧਿਆਪਕਾਂ ਨਾਲੋਂ ਵੀ ਜ਼ਿਆਦਾ ਵੱਧ ਗਈ, ਕਿਉਂਕਿ ਹਾਂਜੀ ਛੁੱਟੀਆਂ ਨੇ ਤੇ ਬੱਚੇ ਨੇ ਜਿਹੜੇ ਮਾਪਿਆਂ ਦੇ ਕੋਲ ਨੇ, ਤੇ ਸਿਲੇਬਸ ਤਕਰੀਬਨ ਸਾਡੇ ਜਿਹੜੇ ਸਮਾਪਤ ਹੋਏ ਹੋਏ ਨੇ, ਤੇ ਬੱਚੇ ਘਰ ਬੈਠ ਕੇ ਰਿਵੀਜ਼ਨ ਹੈ ਜਿਹੜੀ ਉਹ ਜ਼ਰੂਰ ਕਰਨਾ, ਕਿਉਂਕਿ ਹਾਂਜੀ ਪੇਪਰ ਨੇ ਜਿਹੜੇ ਉਹ ਫਰਵਰੀ ਤੋਂ ਹੀ ਸ਼ੁਰੂ ਨੇ ਬੱਚਿਆਂ ਦੇ।
ਹਮ ਜੀ। ਹਮ ਹਾਂਜੀ। ਹਮ ਜੀ। ਹਮ ਜੀ ਜੀ।
ਹਾਂਜੀ।
ਉਹੀ ਕਹਿਣਾ ਚਾਹਣਾ ਸੀਗੇ ਕਿ ਜਿਵੇਂ ਹੁਣ ਛੁੱਟੀਆਂ ਹੀ ਚੱਲ ਰਹੀਆਂ ਨੇ ਬੱਚਿਆਂ ਦੇ, ਹੁਣ ਅਗਲੇ ਮਹੀਨੇ ਐਗਜ਼ਾਮ ਨੇ, ਕਈ ਬੱਚਿਆਂ ਦੇ ਮਾਰਚ ਦੇ ਵਿੱਚ ਹੋਣਗੇ, ਤਾਂ ਇਹ ਸਾਰਾ ਸਾਰਾ ਦਿਨ, ਦਿਨ ਛੋਟੇ ਹੁੰਦੇ ਨੇ, ਰਾਤਾਂ ਲੰਮੀਆਂ ਹੁੰਦੀਆਂ ਨੇ, ਤਾਂ ਬੱਚੇ ਸਾਰਾ ਦਿਨ ਵੇਖਦੇ ਆ ਕਿ ਮੋਬਾਈਲਾਂ ਦਾ ਖਹਿੜਾ ਨਹੀਂ ਛੱਡਦੇ।
ਹਾਂਜੀ। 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 ਹਾਂਜੀ।
ਤੇ ਕੀ ਉਹਨਾਂ ਨੂੰ ਕਹਿਣਾ ਚਾਹੋਗੇ ਕਿ ਕੀ ਕਰਨ ਉਹ ਇਹੋ ਜਿਹਾ ਛੁੱਟੀਆਂ ਦੇ ਵਿੱਚ ਕਿ ਉਹਨਾਂ ਦੀ ਜਾਗ ਹੈ ਜਿਹੜੀ ਉਹ ਵੀ ਜਲਦੀ ਖੁੱਲ ਜਾਏ ਤੇ ਮਾਪਿਆਂ ਦੀ ਪਰੇਸ਼ਾਨੀ ਹੈ ਥੋੜੀ ਉਹ ਵੀ ਘਟ ਜੇ?
ਦੇਖੋ, ਮੈਂ ਤਾਂ ਇਹੀ ਕਹੂੰਗੀ, ਸਭ ਤੋਂ ਪਹਿਲਾਂ ਤਾਂ ਨਾ ਪੇਰੈਂਟਸ ਨੂੰ ਵੀ ਚਾਹੀਦਾ ਕਿ ਬੱਚਿਆਂ ਨੂੰ ਖਾਸ ਕਰਕੇ ਇਹ ਦਿਨਾਂ ਦੇ ਵਿੱਚ, ਪ੍ਰੀਖਿਆਵਾਂ ਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਮੋਬਾਈਲ ਹੈ ਜਿਹੜਾ ਉਹ ਘੱਟ ਦੇਣ ਤੇ ਉਹਨਾਂ ਦਾ ਇੱਕ ਟਾਈਮ ਟੇਬਲ ਹੈ ਜਿਹੜਾ ਉਹ ਜ਼ਰੂਰ ਫਿਕਸ ਕਰਨ ਪੇਰੈਂਟਸ।
ਜੀ। ਹਮ ਜੀ।
ਤੇ ਹਾਂਜੀ, ਕਿਉਂਕਿ ਮੈਂ ਖੁਦ ਜਿਵੇਂ ਆਨਲਾਈਨ ਕਲਾਸ ਲਾਉਣੀ ਆ ਤਾਂ ਨੌ ਵਜੇ ਤੱਕ ਵੀ ਬੱਚੇ ਕਈ ਸੁੱਤੇ ਹੁੰਦੇ ਨੇ, ਤੇ ਉਹ ਹਾਂ ਰਾਤ ਉਹ ਉਸ ਦਾ ਕਾਰਨ ਸਭ ਤੋਂ ਵੱਡਾ ਮੈਂ ਇਹੀ ਸਮਝਦੀ ਹਾਂ ਵੀ ਉਹ ਰਾਤ ਨੂੰ ਮੋਬਾਈਲ ਚਲਾਉਂਦੇ ਨੇ ਬੱਚੇ ਜ਼ਿਆਦਾ।
ਹਮ ਜੀ। ਹਾਂਜੀ ਜੀ।
ਹਾਂਜੀ, ਤੇ ਸਵੇਰੇ ਵੀ ਉਹ ਨਹੀਂ ਉੱਠਦੇ।
ਹਮ ਜੀ।
ਹਾਂਜੀ, ਕਿਉਂਕਿ ਘਰ ਬੈਠ ਕੇ ਜਿਹੜਾ ਬਹੁਤ ਹੀ ਬੱਚਿਆਂ ਵਾਸਤੇ ਬੜਾ ਹੀ ਕਰੂਸ਼ੀਅਲ ਟਾਈਮ ਹੈ ਵੀ ਉਹ ਉਹਨਾਂ ਦੀਆਂ ਪ੍ਰੀਖਿਆਵਾਂ ਨੇ ਜਿਹੜੀਆਂ ਫਰਵਰੀ ਤੋਂ ਹੀ ਸ਼ੁਰੂ ਨੇ, ਬੋਰਡ ਦੀਆਂ ਪ੍ਰੀਖਿਆਵਾਂ, ਤੇ ਵੀ ਉਹ ਮੋਬਾਈਲ ਘੱਟ ਕਰਨ, ਪੇਰੈਂਟਸ ਇਸ ਵਾਸਤੇ ਉਹਨਾਂ ਦੀ ਹੈਲਪ ਕਰਨ, ਜੋ ਵੀ ਬੱਚਿਆਂ ਨੂੰ ਜੇ ਕੋਈ ਡਾਊਟਸ ਨੇ ਉਹ ਟੀਚਰਸ ਨਾਲ ਕਲੀਅਰ ਕਰਨ, ਪਰ ਆਪਣੀ ਰਿਵੀਜ਼ਨ ਹੈ ਜਿਹੜੀ ਉਹ ਜ਼ਰੂਰ ਕਰਨ।
ਜੀ। ਹਾਂ।
ਮਿਹਨਤ ਹੈ ਜਿਹੜੀ ਉਹੀ ਇੱਕ ਕਾਮਯਾਬੀ ਦੀ ਜਿਹੜੀ ਚਾਬੀ ਹੈ ਜੀ ਸਭ ਤੋਂ ਵੱਡੀ।
ਹਮ ਜੀ। ਸੋ ਅੱਜ ਮਿਹਨਤ ਕਰਨਗੇ ਤਾਂ ਹੀ ਕੱਲ ਨੂੰ ਉਹ ਕਾਮਯਾਬ ਹੋ ਸਕਦੇ ਨੇ, ਪੌੜੀ ਚੜ੍ਹ।
ਸਾਨੂੰ ਆਪਣੇ ਕਿਸੇ ਮੁਕਾਮ ਤੇ ਪਹੁੰਚ।
ਜੀ। ਸੋ ਦਸਵੀਂ ਔਰ ਬਾਰ੍ਹਵੀਂ ਦੀਆਂ ਪ੍ਰੀਖਿਆਵਾਂ ਸ਼ੁਰੂ ਹੋ ਜਾਣਗੀਆਂ ਜੀ ਫਰਵਰੀ ਤੋਂ?
ਹਾਂਜੀ, ਫਰਵਰੀ ਤੋਂ ਹੀ ਸ਼ੁਰੂ ਨੇ, ਏਟਥ ਦੀਆਂ ਹੋ ਜਾਣਗੀਆਂ ਪਹਿਲਾਂ ਅੱਠਵੀਂ ਦੀਆਂ, ਤੇ ਹਾਂਜੀ ਨਾਲ ਦੀ ਨਾਲ ਬਾਰ੍ਹਵੀਂ ਦਸਵੀਂ ਦੀਆਂ ਜਿਹੜੀਆਂ ਪ੍ਰੀਖਿਆਵਾਂ ਨੇ ਉਹ ਸ਼ੁਰੂ ਹੋ ਜਾਣਗੀਆਂ।
ਅੱਛਾ ਜੀ। ਹਮ ਬਸ ਮਤਲਬ ਹੁਣ ਤਾਂ ਪੜ੍ਹਾਈ ਦਾ ਦੌਰ ਜਿਹੜਾ ਸ਼ੁਰੂ ਹੋਣਾ ਹੈ ਤੇ ਮਾਰਚ ਤੱਕ ਇਹੀ ਚੱਲਣਾ ਹੈ, ਪੇਪਰਾਂ ਦਾ ਦੌਰ ਚੱਲੇਗਾ।
ਹਾਂਜੀ ਹਾਂ, ਪੂਰੇ, ਹਾਂਜੀ ਹਾਂ, ਪੂਰੇ ਜ਼ੋਰਾਂ ਤੇ ਆ ਹੁਣ ਪੜ੍ਹਾਈ।
ਜੀ। ਚਲ, ਹੋਰ ਮੈਮ ਤੁਸੀਂ ਕੁਝ ਹੋਰ ਕਹਿਣਾ ਚਾਹੋਗੇ ਸਾਡੇ ਸੁਣਨ ਵਾਲਿਆਂ ਨੂੰ?
ਤੇ ਮੈਂ ਜਿਹੜਾ ਨਵੇਂ ਸਾਲ ਦੇ ਵਿੱਚ ਮੈਂ ਜਿਵੇਂ ਖੁਦ ਇੱਕ ਸੰਕਲਪ ਹੈ ਜਿਹੜਾ ਉਹ ਰੱਖਿਆ ਵੀ ਆਪਣੀ ਸਿਹਤ ਦਾ ਜਿਹੜਾ ਸਾਡਾ ਖਿਆਲ ਰੱਖਣ ਦਾ ਫਰਜ਼ ਬਣਦਾ, ਕਿਉਂਕਿ ਸਰਦੀਆਂ ਦੇ ਵਿੱਚ ਨਾ ਜਿਵੇਂ ਪਰ ਇਹ ਸਮਾਂ ਹੁੰਦਾ ਹੈ ਜਿਵੇਂ ਪੋਸ਼ਟਿਕ ਤੱਤ ਪੂਰੇ ਕਰਨ ਦਾ, ਤੇ ਜਿਵੇਂ ਆਪਾਂ ਨੂੰ ਪਤਾ ਹੈ ਅਲਸੀ ਦੀਆਂ ਪਿੰਨੀਆਂ, ਮੂੰਗਫਲੀ ਤੇ ਪੰਜੀਰੀਆਂ, ਲੋਕ ਖੋਆ ਵਗੈਰਾ ਉਹ ਕਰਦੇ ਨੇ, ਤੇ ਪਰ ਇਹ ਖਾ ਕੇ ਨਾ ਨਾਲ ਦੀ ਨਾਲ ਆਪਣੇ ਵਜਨ ਨੂੰ ਜ਼ਰੂਰ ਸਾਨੂੰ ਸੰਤੁਲਿਤ ਰੱਖਣਾ ਚਾਹੀਦਾ ਹੈ।
ਜੀ। ਹਾਂਜੀ। ਹਮ ਜੀ। ਹਮ ਹਮ
ਸਾਡੀ ਸਿਹਤ ਹੈ ਜਿਹੜੀ, ਕਹਿੰਦੇ ਨੇ ਪਹਿਲਾ ਸੁੱਖ ਨਿਰੋਗੀ ਕਾਇਆ, ਜਿਹੜਾ ਸਭ ਤੋਂ ਜੇ ਤੁਹਾਡੀ ਸਿਹਤ ਹੈ ਸਭ ਤੋਂ ਵੱਡਾ ਧਨ ਹੈ ਤੁਹਾਡੇ ਕੋਲ।
ਜੀ।
ਤੇ ਇੱਕ ਮੈਂ ਟ੍ਰੈਫਿਕ ਸੰਬੰਧੀ ਕਹਿਣਾ ਚਾਹੂੰਗੀ ਜ਼ਰੂਰ, ਕਿਉਂਕਿ ਮੈਨੂੰ ਲੱਗਦਾ ਵੀ ਲੋੜ ਪੈਣ ਤੇ ਹੀ ਲੋਕਾਂ ਨੂੰ ਘਰੋਂ ਬਾਹਰ ਨਿਕਲਣਾ ਚਾਹੀਦਾ।
ਹਾਂਜੀ। ਹਮ ਜੀ।
ਤੇ ਇੱਕ ਹਾਂਜੀ, ਧੁੰਦ ਦੇ ਵਿੱਚ ਨਾ ਜਿਹੜੀਆਂ ਲੋਕ ਲਾਈਟਾਂ ਨੇ ਉਹ ਜਦੋਂ ਗੱਡੀਆਂ ਚਲਾਉਂਦੇ ਨੇ ਹਾਈ ਬੀਮ ਤੇ ਲਾਈਟਾਂ ਨਾ ਰੱਖਣ ਤੇ ਲੋ ਬੀਮ ਤੇ ਗੱਡੀਆਂ ਚਲਾਉਣ, ਕਿਉਂਕਿ ਨਾ ਮੈਂ ਖੁਦ ਵੀ ਦੇਖਦੀ ਹਾਂ ਪ੍ਰੈਕਟੀਕਲ ਰੋਜ਼ ਆਪਾਂ ਸੜਕਾਂ ਦੇ ਉੱਤੇ ਕਿ ਹਾਦਸਿਆਂ ਨੂੰ ਧੁੰਦ ਦੇ ਵਿੱਚ ਹਾਦਸੇ ਨੇ ਜਿਹੜੇ ਵੱਧ ਜਾਂਦੇ ਨੇ।
ਹਮ ਜੀ। ਹਾਂਜੀ। ਹਾਂ ਹਾਂ ਜੀ।
ਸੋ ਸਾਨੂੰ ਖਿਆਲ ਰੱਖਣਾ ਚਾਹੀਦਾ ਆਪਣਾ ਵੀ ਤੇ ਦੂਜਿਆਂ ਦਾ ਵੀ।
ਜੀ, ਠੀਕ ਹੈ ਮੈਮ, ਤੁਸੀਂ ਸਾਡੇ ਪ੍ਰੋਗਰਾਮ 'ਚ ਸ਼ਾਮਿਲ ਹੋਏ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਹਾਂਜੀ।
ਹਾਂਜੀ ਸਰੋਤੋ, ਇਹ ਤਾਂ ਸਨ।